ABP Sanjha, ਤੁਹਾਨੂੰ ਰੱਖੇ ਅੱਗੇ।
ਕਾਂਗਰਸ ਨੇ ਵਿਧਾਨ ਸਭਾ ਇਜਲਾਸ ਦੇ ਦੂਜੇ ਦਿਨ ਸਦਨ 'ਚ ਜ਼ਬਰਦਸਤ ਹੰਗਾਮਾ ਕੀਤਾ। ਮਜੀਠੀਆ ਖਿਲਾਫ ਜੰਮ ਕੇ ਨਾਅਰੇਬਾਜ਼ੀ ਹੋਈ ਤੇ ਡਰੱਗ ਮਾਮਲੇ ਤੇ ਮਜੀਠੀਆ ਦੇ ਅਸਤੀਫੇ ਦੀ ਮੰਗ ਕੀਤੀ। ਪਰ CM Badal ਟਸ ਤੋਂ ਮਸ ਨਹੀਂ ਹੋਏ ਤੇ ਕਿਹਾ ਕਿ ਈਡੀ ਦੇ ਸੰਮਨ ਕਰਨ ਨਾਲ ਕੋਈ ਗੁਨਾਹਗਾਰ ਨਹੀਂ ਹੋ ਜਾਂਦਾ।
ਕਿਤੇ ਜੇਲ੍ਹ 'ਚ ਬੈਠੇ ਬੰਦੇ ਵੀ ਮਿਨਿਸਟਰ ਬਣੇ ਬੈਠੇ, ਕਿਸੇ ਨੂੰ ਚਲਾਨ ਹੋ ਕੇ ਵੀ ਉਹ ਮਿਨਿਸਟਰ ਬਣੇ ਬੈਠੇ। ਦੇਖੋ, ਮੇਰਾ ਇਹ ਹੈ ਕਿ ਮੀਅਰ ਸਮਨਿੰਗ ਜਾਂ ਅਖਬਾਰ 'ਚ ਕੋਈ ਗੱਲ ਨਿਕਲ ਜਾਣੀ, ਇਹਦਾ ਬੰਦਾ ਇਹ ਉਹ ਨਹੀਂ ਕਹਿ ਸਕਦਾ ਕਿ ਇਹ ਬੰਦਾ ਗੁਨਾਹਗਾਰ ਹੈ।
ਮਜੀਠੀਆ ਦੇ ਅਸਤੀਫੇ ਦੀ ਗੱਲ ਤੋਂ ਜਦ ਸੀਐਮ ਇਨਕਾਰ ਕਰਦੇ ਨੇ ਤੇ ਸਵਾਲ ਉੱਠਦਾ ਹੈ ਕਿ ਆਖਰ ਫਿਲੌਰ ਦਾ ਅਸਤੀਫਾ ਕਿਉਂ ਸਵੀਕਾਰ ਕਰ ਲਿਆ, ਤਾਂ ਬਾਦਲ ਸਾਹਿਬ ਉਸ ਦਾ ਵੀ ਲਾਜਵਾਬ ਜਵਾਬ ਦਿੰਦੇ ਨੇ।
ਹਾਂ, ਉਹਨਾਂ ਨੇ ਦੇਖੋ, ਮੈਂ ਨਹੀਂ ਮੰਗਿਆ, ਕਿਉਂਕਿ ਮੈਂ ਸਮਝਦਾ ਕਿ ਇੰਨੇ ਗੱਲ ਤੇ ਕਿਸੇ ਨੂੰ ਕਿਸੇ ਦਾ ਨਹੀਂ ਕਰਨਾ ਚਾਹੀਦਾ। ਉਹਨਾਂ ਨੇ ਮੈਨੂੰ ਕਿਹਾ ਵੀ ਅਸੀਂ ਦੇਣਾ ਚਾਹੁੰਦੇ ਹਾਂ, ਫਿਰ ਮੈਂ ਕੀ ਜਵਾਬ ਦੇ ਸਕਦਾ?
ABP Sanjha, ਤੁਹਾਨੂੰ ਰੱਖੇ ਅੱਗੇ।